ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੱਕ ਗਰੀਬ ਬੰਦੇ ਤੇ ਕਿਰਪਾ ਕਰ ਦਿੱਤੀ ਤੇ ਉਸਨੇ ਆਪਣਾ ਕਰੋੜਾਂ ਦਾ ਕਰਜ਼ਾ ਕਿਵੇਂ ਲਾਹ ਲਿਆ। ਸੋ ਇਸ ਤਰ੍ਹਾਂ ਦੀ ਵੀਡੀਓ ਨੂੰ ਸੁਣਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਤੁਹਾਡੇ ਤੇ ਵੀ ਹਮੇਸ਼ਾ ਦੇ ਲਈ ਬਣ ਜਾਵੇ, ਤੁਹਾਨੂੰ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਅਰਦਾਸ ਕਰਦੇ ਹਾਂ ਜੀ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਗੁਰੂ ਸਾਹਿਬਾਨਾਂ ਦੇ ਬਹੁਤ ਹੀ ਸੰਗ ਤੇ ਅਪਾਰ ਕਿਰਪਾ ਸਦਕਾ ਸਾਧ ਸੰਗਤ ਜੀ, ਜਿਹੜੇ ਵੀ ਸ਼ਹੀਦ ਸਿੰਘਾਂ ਦੇ ਅਸਥਾਨ ਤੇ ਜਾ ਕੇ ਨਮਸਕਾਰ ਕਰਦੇ ਹਨ, ਸਿਰ ਝੁਕਾਉਂਦੇ ਹਨ, ਉੱਥੇ ਬੈਠ ਕੇ gurbani ਦਾ ਜਾਪ ਕਰਦੇ ਹਨ, ਸੇਵਾ ਸਿਮਰਨ ਕਰਦੇ ਹਨ, ਤਾਂ ਫਿਰ ਸਾਧ ਸੰਗਤ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਸ਼ਹੀਦ ਸਿੰਘ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਲਾਡਲੀਆਂ ਫੌਜਾਂ ਆਪਣੇ ਬੱਚਿਆਂ ਦੀਆਂ ਅਰਦਾਸਾਂ ਜ਼ਰੂਰ ਪੂਰੀਆਂ ਕਰ ਦਿੰਦੇ ਹਨ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਵਿੱਚ ਬਹੁਤ ਹੀ ਭੈਣ ਭਰਾ ਕਰਜ਼ੇ ਤੋਂ ਪਰੇਸ਼ਾਨ ਹਨ। ਉਹਨਾਂ ਦਾ ਕਹਿਣਾ ਹੁੰਦਾ ਹੈ, ਸਾਡੇ ਸਿਰੋਂ ਕਰਜ਼ਾ ਨਹੀਂ ਉਤਰ ਰਿਹਾ, ਅਸੀਂ ਬੜੀ ਮਿਹਨਤ ਵੀ ਕਰਦੇ ਹਾਂ, ਸਾਡੇ ਸਿਰ ਤੇ ਜਿਹੜਾ ਕਰਜ਼ਾ ਚੜ੍ਹ ਚੁੱਕਾ ਹੈ ਉਹ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ। ਸਾਡੇ ਸਿਰ ਜੋ ਅਸੀਂ ਕਿਸੇ ਤੋਂ ਪੈਸੇ ਫੜੇ ਸਨ, ਉਹਨਾਂ ਨੂੰ ਵਿਆਜ ਲੱਗ ਕੇ ਸਾਡਾ ਕਰਜ਼ਾ ਦੁੱਗਣਾ ਤਿੱਗਣਾ ਹੋ ਚੁੱਕਾ ਹੈ, ਜੋ ਅਸੀਂ ਹੁਣ ਉਤਾਰ ਨਹੀਂ ਸਕਦੇ। ਸਾਨੂੰ ਕੋਈ gurbani ਦਾ ਜਾਪ ਦੱਸੋ, ਸਾਨੂੰ ਕੋਈ ਉਪਾਅ ਦੱਸੋ ਜਿਸ ਦੇ ਨਾਲ ਸਾਡਾ ਕਰਜ਼ਾ ਹੀ ਉਤਰ ਜਾਵੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਇਹੀ ਕੁਝ ਵਿਚਾਰ ਸਾਂਝੇ ਕਰਨ ਵਾਲੇ ਹਾਂ। ਇੱਕ ਪਰਿਵਾਰ ਦੇ ਵੀਰ ਦੀ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਵੇਂ ਉਸ ਵੀਰ ਦੇ ਉੱਪਰ ਕਰੋੜਾਂ ਦਾ ਕਰਜ਼ਾ ਹੈ ਜਿਹੜਾ ਉਸਨੇ ਲਾਹ ਲਿਆ, ਜੋ ਕਿ ਸਾਧ ਸੰਗਤ ਜੀ ਉਹ ਵੀਰ ਇੰਨਾ ਜ਼ਿਆਦਾ ਤੰਗ ਪਰੇਸ਼ਾਨ ਹੋ ਗਿਆ ਸੀ ਕਰਜ਼ੇ ਦੇ ਹੱਥੋਂ ਕਿ ਉਹ ਆਪਣੇ ਆਪ ਨੂੰ ਚਾਹੁੰਦਾ ਸੀ ਕਿ ਮੈਂ ਖਤਮ ਹੀ ਕਰ ਲਵਾਂ, ਕਿਉਂਕਿ ਜਦੋਂ ਕਿਸੇ ਦੇ ਸਾਧ ਸੰਗਤ ਜੀ ਪੈਸੇ ਦੇਣੇ ਹੁੰਦੇ ਹਨ ਤੇ ਉਹ ਵਾਰ-ਵਾਰ ਗੇਟ ਤੇ ਲੈਣ ਆ ਜਾਂਦਾ ਹੈ ਤੇ ਆ ਕੇ ਉਸ ਦੇ ਨਾਲ ਬਦਸਲੂਕੀ ਕਰਦਾ ਹੈ ਤੇ ਉਸ ਨੂੰ ਮਾੜਾ ਚੰਗਾ ਬੋਲਦਾ ਹੈ, ਤਾਂ ਉਸ ਸਮੇਂ ਇਨਸਾਨ ਨੂੰ ਕੋਈ ਵੀ ਜਗ੍ਹਾ ਨਹੀਂ ਮਿਲਦੀ ਕਿ ਉਹ ਕਿਹੜੀ ਜਗ੍ਹਾ ਤੇ ਜਾਵੇ, ਕਿਹੜੀ ਤੇ ਨਾ ਜਾਵੇ। ਇਸ ਤਰ੍ਹਾਂ ਸਾਧ ਸੰਗਤ ਜੀ, ਜਿਸ ਤੇ ਬੀਤਦੀ ਹੈ ਉਹੀ ਜਾਣਦਾ ਹੈ। ਉਹ ਵੀਰ ਨੇ ਕਿਵੇਂ ਕਰੋੜਾਂ ਦਾ ਕਰਜ਼ਾ ਉਤਾਰਿਆ, ਜੋ ਕਿ ਬਿਲਕੁਲ ਉਹਨੂੰ ਕੋਈ ਆਸ ਉਮੀਦ ਨਹੀਂ ਸੀ ਕਿ ਮੇਰਾ ਕਰਜ਼ਾ ਹੁਣ ਕਿਵੇਂ ਉਤਰੇਗਾ। ਅੱਜ ਦੀ ਵੀਡੀਓ ਦੇ ਵਿੱਚ ਸਾਧ ਸੰਗਤ ਜੀ ਉਸ ਵੀਰ ਦੀ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ।
ਇੱਕ ਛੋਟਾ ਜਿਹਾ ਘਰੇਲੂ ਉਪਾਅ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ ਜੀ, ਕਿਵੇਂ ਉਸ ਵੀਰ ਨੇ ਆਪਣੇ ਕਰੋੜਾਂ ਦੇ ਕਰਜ਼ੇ ਨੂੰ ਆਪਣੇ ਸਿਰ ਤੋਂ ਉਤਾਰਿਆ। ਪਰ ਜੋ ਵੀ ਸਾਧ ਸੰਗਤ ਜੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਜਾਂ ਇੱਕ ਘਰੇਲੂ ਉਪਾਅ ਸਾਂਝਾ ਕਰਦੇ ਹਾਂ, ਇਹ ਕੋਈ ਵਹਿਮ ਭਰਮ ਨਹੀਂ ਹੁੰਦਾ। ਸਾਧ ਸੰਗਤ ਜੀ, ਇਹ ਉਹਨਾਂ ਹੀ ਭੈਣ ਭਰਾਵਾਂ ਦੇ ਲਈ ਹੈ ਜਿਹੜੇ ਭੈਣ ਭਰਾ ਸਾਧ ਸੰਗਤ ਜੀ ਕਰਜ਼ੇ ਤੋਂ ਪਰੇਸ਼ਾਨ ਹਨ। ਜੇਕਰ ਕੋਈ ਚਾਹਵੇ ਕਿ ਮੈਂ ਕਿਸੇ ਦਾ ਬੁਰਾ ਕਰਨਾ ਹੈ ਜਾਂ ਕਿਸੇ ਨੂੰ ਦੁੱਖ ਤਕਲੀਫ ਦੇਣਾ ਹੈ, ਜਾਂ ਮੈਂ ਕਿਸੇ ਦੇ ਚਾਹੁੰਦਾ ਹਾਂ ਕਿ ਇਹ ਚੱਲਦਾ ਚੱਲਦਾ ਕੰਮ ਰੁਕ ਜਾਵੇ, ਉਸ ਦੇ ਲਈ ਇਹ ਉਪਾਅ ਕਰ ਲਾਂਗੇ ਤਾਂ ਸਾਧ ਸੰਗਤ ਜੀ ਇਹਨਾਂ ਚੀਜ਼ਾਂ ਦੇ ਲਈ ਨਹੀਂ ਹੁੰਦਾ। ਨਾਲੇ ਇੱਕ ਗੱਲ ਹੋਰ, ਜੇਕਰ ਆਪਾਂ ਕਿਸੇ ਦਾ ਸਾਧ ਸੰਗਤ ਜੀ ਬੁਰਾ ਕਰਾਂਗੇ ਜਾਂ ਬੁਰਾ ਸੋਚਾਂਗੇ, ਉਸ ਦਾ ਨਤੀਜਾ ਆਪਾਂ ਨੂੰ ਬੁਰਾ ਬਣ ਕੇ ਹੀ ਝੱਲਣਾ ਪੈ ਸਕਦਾ ਹੈ। ਕਿਸੇ ਦਾ ਕੁਝ ਵੀ ਨਹੀਂ ਜਾਣਾ, ਜਾਂ ਆਪਾਂ ਨੂੰ ਮਿਲੇਗਾ ਤੇ ਆਪਣੇ ਬੱਚਿਆਂ ਨੂੰ ਨਹੀਂ ਤੇ ਬੁਰਾ ਸਮਾਂ ਭੋਗਣਾ ਪੈ ਸਕਦਾ ਹੈ। ਇਸ ਕਰਕੇ ਸਾਧ ਸੰਗਤ ਜੀ ਕਦੇ ਵੀ ਕਿਸੇ ਦਾ ਬੁਰਾ ਨਾ ਕਰਿਆ ਕਰੋ। ਸੋ ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਹੁਣ ਕਈ ਭੈਣ ਭਰਾ ਕਹਿ ਦਿੰਦੇ ਹਨ ਕਿ ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਿੱਖ ਇਤਿਹਾਸ ਵਿੱਚ ਕਿਤੇ ਇਹ ਟੂਣੇ ਟੋਟਕੇ ਨਹੀਂ ਦੱਸੇ ਹੋਏ, ਇਹ ਟੂਣੇ ਟੋਟਕੇ ਨਹੀਂ ਹੁੰਦੇ, ਇਹ ਘਰੇਲੂ ਉਪਾਅ ਹਨ ਜੋ ਆਮ ਕਰਕੇ ਅਸੀਂ ਪਰਿਵਾਰਾਂ ਦੇ ਵਿੱਚ, ਘਰਾਂ ਦੇ ਵਿੱਚ ਕਰਦੇ ਹਾਂ। ਸੋ ਇਸ ਕਰਕੇ ਸਿਰਫ ਇਸ ਲਈ ਸ਼ੇਅਰ ਕਰਦੇ ਹਾਂ ਇਹ ਜਾਣਕਾਰੀ, ਜੋ ਕਿ ਜੋ ਵੀਰ ਭੈਣ ਭਰਾ ਇਸ ਚੀਜ਼ ਤੋਂ ਪਰੇਸ਼ਾਨ ਹਨ, ਉਹ ਇਸ ਨੂੰ ਕਰਕੇ ਆਪਣੇ ਦੁੱਖਾਂ ਨੂੰ ਨਾਸ਼ ਕਰ ਸਕਣ। ਇਸ ਦੇ ਲਈ ਤੁਹਾਡੇ ਨਾਲ ਇਹ ਗੱਲਬਾਤ ਸਾਂਝੀ ਕਰਦੇ ਹਨ। ਸੋ ਇਸੇ ਤਰ੍ਹਾਂ ਜੇਕਰ ਤੁਸੀਂ ਉਪਾਅ ਨੂੰ ਸ਼ਰਧਾ ਭਾਵਨਾ ਤੇ ਭਰੋਸੇ ਨਾਲ ਕਰੋਗੇ ਤਾਂ ਸਾਧ ਸੰਗਤ ਜੀ 102% ਗਰੰਟੀ ਹੈ ਕਿ ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਦੇਵੇਗਾ। ਇਸ ਉਪਾਅ ਨੂੰ ਜਦੋਂ ਵੀ ਤੁਸੀਂ ਸ਼ੁਰੂ ਕਰਨਾ ਹੈ, ਉਸ ਸਮੇਂ ਤੁਸੀਂ ਡੇਟ ਨੂੰ ਲਿਖ ਲੈਣਾ ਹੈ ਤੇ ਉਸ ਤੋਂ ਸਹੀ 6 ਮਹੀਨੇ ਬਾਅਦ ਤੁਸੀਂ ਵੇਖਿਓ ਤੁਹਾਡੀ ਜ਼ਿੰਦਗੀ ਸੁਧਰ ਜਾਵੇਗੀ। ਪਰ ਸਾਧ ਸੰਗਤ ਜੀ, ਤੁਸੀਂ ਇਸ ਨੂੰ ਕਰਨ ਦੇ ਸਮੇਂ ਇਹ ਮਨ ਦੇ ਵਿੱਚ ਨਹੀਂ ਲਿਆਉਣਾ ਕਿ ਪਤਾ ਨਹੀਂ ਇਸ ਦਾ ਉਪਾਅ ਹੋਵੇਗਾ ਜਾਂ ਨਹੀਂ, ਕਿਉਂਕਿ ਸਾਧ ਸੰਗਤ ਜੀ ਇੱਕ ਵੀਰ ਜਿਹਦੇ ਸਿਰ ਤੇ ਕਰੋੜਾਂ ਦਾ ਕਰਜ਼ਾ ਸੀ, ਉਸ ਨੂੰ ਕੋਈ ਵੀ ਉਮੀਦ ਨਹੀਂ ਸੀ, ਨਾ ਹੀ ਉਸ ਦਾ ਕੋਈ ਕਮਾਈ ਦਾ ਕੋਈ ਇੰਨਾ ਸਾਧਨ ਸੀ ਜਿਸ ਦੇ ਨਾਲ ਉਹ ਆਪਣਾ ਕਰੋੜਾਂ ਦਾ ਕਰਜ਼ਾ ਲਾਹ ਸਕਦਾ। ਜ਼ਮੀਨ ਜਾਂ ਜਾਇਦਾਦ ਨੂੰ ਵੇਚ ਕੇ ਸਾਧ ਸੰਗਤ ਜੀ ਉਹ ਵੀਰ ਇੰਨਾ ਜ਼ਿਆਦਾ ਤੰਗ ਪਰੇਸ਼ਾਨ ਹੋ ਗਿਆ ਸੀ ਕਿ ਕਰਜ਼ੇ ਤੋਂ ਉਹ ਚਾਹੁੰਦਾ ਸੀ ਕਿ ਆਪਣੇ ਆਪ ਨੂੰ ਹੀ ਮੁਕਤ ਕਰ ਲਵੇ, ਖਤਮ ਕਰ ਲਵੇ।
ਉਸ ਦੇ ਕੋਲ ਹੋਰ ਕੋਈ ਵੀ ਚਾਰਾ ਨਹੀਂ ਸੀ ਬਚਿਆ। ਜਦੋਂ ਉਸਨੇ ਇਹ ਉਪਾਅ ਕੀਤਾ ਤਾਂ ਸਾਧ ਸੰਗਤ ਜੀ ਉਸ ਦਾ ਕਰੋੜਾਂ ਦਾ ਕਰਜ਼ਾ ਵੀ ਲਹਿ ਗਿਆ। ਇਹ ਇੱਕ ਸੱਚੀ ਘਟਨਾ ਹੈ, ਇਹ ਕੋਈ ਝੂਠ ਨਹੀਂ ਹੈ। ਤੇ ਇਸ ਨੂੰ ਜੇਕਰ ਸਾਧ ਸੰਗਤ ਜੀ ਤੁਸੀਂ ਅਜਮਾ ਕੇ ਵੇਖੋਗੇ ਤਾਂ ਤੁਹਾਨੂੰ ਵੀ ਜ਼ਰੂਰ ਫਾਇਦਾ ਹੋ ਜਾਵੇਗਾ। ਇਹ ਵੀਡੀਓ ਤੁਹਾਡੇ ਲਈ ਬੜੀ ਹੀ ਖਾਸ ਰਹਿਣ ਵਾਲੀ ਹੈ, ਕਿਉਂਕਿ ਇਸ ਚੀਜ਼ ਤੋਂ ਸਾਧ ਸੰਗਤ ਜੀ ਸਾਰੇ ਭੈਣ ਭਰਾ ਬੜੇ ਪਰੇਸ਼ਾਨ ਹਨ। ਇਸ ਕਰਕੇ ਇਸ ਵੀਡੀਓ ਨੂੰ ਅੰਤ ਤੱਕ ਸੁਣਨਾ। ਇਸ ਤਰ੍ਹਾਂ ਸਾਧ ਸੰਗਤ ਜੀ ਜੋ ਉਪਾਅ ਤੁਹਾਨੂੰ ਦੱਸਾਂਗੇ ਤੁਸੀਂ ਪੂਰੇ ਹੀ ਧਿਆਨ ਨਾਲ ਕਰਨੇ ਹਨ। ਜਦੋਂ ਆਪਾਂ ਪੂਰੇ ਧਿਆਨ ਨਾਲ ਸੁਣਦੇ ਨਹੀਂ, ਕਰਦੇ ਨਹੀਂ, ਉਸ ਦਾ ਫਿਰ ਆਪਾਂ ਨੂੰ ਲਾਭ ਨਹੀਂ ਹੁੰਦਾ ਤੇ ਆਪਾਂ ਕੋਈ ਨਾ ਕੋਈ ਗਲਤੀ ਕਰ ਬੈਠਦੇ ਹਾਂ, ਜਿਹਦੇ ਕਰਕੇ ਆਪਾਂ ਨੂੰ ਉਸ ਉਪਾਅ ਦਾ ਲਾਭ ਨਹੀਂ ਹੁੰਦਾ। ਆਪਾਂ ਸੋਚਦੇ ਹਾਂ ਕਿ ਮੈਨੂੰ ਤਾਂ ਇਸ ਦਾ ਫਲ ਨਹੀਂ ਮਿਲਿਆ, ਇਸ ਕਰਕੇ ਸਾਧ ਸੰਗਤ ਜੀ ਉਸ ਉਪਾਅ ਦਾ ਆਪਾਂ ਨੂੰ ਫਲ ਨਹੀਂ ਮਿਲਦਾ ਜਦੋਂ ਆਪਾਂ ਪੂਰੇ ਧਿਆਨ ਦੇ ਨਾਲ ਇਸ ਨੂੰ ਸਮਝਦੇ ਨਹੀਂ। ਸੋ ਇਸ ਤਰ੍ਹਾਂ ਸਾਧ ਸੰਗਤ ਜੀ ਇੱਕ ਭੈਣ ਸੀ, ਉਹਨਾਂ ਦੇ ਰਿਲੇਟਿਵ ਵਿੱਚ ਇੱਕ ਵੀਰ ਸੀ, ਉਹਨਾਂ ਦੇ ਸਿਰ ਤੇ ਬੜਾ ਜ਼ਿਆਦਾ ਕਰੋੜਾਂ ਦਾ ਕਰਜ਼ਾ ਹੋ ਗਿਆ। ਉਹ ਭੈਣ ਨੇ ਸਾਧ ਸੰਗਤ ਜਦੋਂ ਉਹਨਾਂ ਦੇ ਘਰ ਵਿੱਚ ਰਿਲੇਟਿਵ ਆਏ, ਉਹਨਾਂ ਨੇ ਇੱਕ ਹੋਰ ਪਰਸਨ ਵੀ ਸੀ, ਉਹ ਬੜਾ ਹੀ ਜ਼ਿਆਦਾ ਕਹਿੰਦੇ ਕਿ ਦੁਖੀ ਸੀ, ਉਦਾਸ ਸੀ। ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਕੀ ਹੋਇਆ, ਤੇ ਕਹਿੰਦੇ ਕਿ ਉਹਨਾਂ ਦੇ ਨਾਲ ਜੋ ਬੰਦਾ ਆਇਆ ਸੀ ਉਹ ਕਹਿਣ ਲੱਗਾ ਇਹਦੇ ਸਿਰ ਤੇ ਕਰੋੜਾਂ ਦਾ ਕਰਜ਼ਾ ਚੜ੍ਹ ਚੁੱਕਿਆ ਹੈ, ਜਿਸ ਕਰਕੇ ਬੜਾ ਜ਼ਿਆਦਾ ਪਰੇਸ਼ਾਨ ਰਹਿੰਦਾ ਹੈ ਤੇ ਇਕੱਲਾ ਵੀ ਤਾਂ ਇੰਨਾ ਜ਼ਿਆਦਾ ਪਰੇਸ਼ਾਨ ਹੋ ਗਿਆ ਹੈ ਕਿ ਆਪਣੇ ਆਪ ਨੂੰ ਖਤਮ ਕਰਨ ਬਾਰੇ ਸੋਚ ਰਿਹਾ ਹੈ। ਸੋ ਇਹ ਗੱਲ ਸੁਣ ਕੇ ਸਾਧ ਸੰਗਤ ਜੀ ਉਸ ਭੈਣ ਨੇ ਦੱਸਿਆ ਕਿ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਤੁਹਾਨੂੰ ਇੱਕ ਘਰੇਲੂ ਉਪਾਅ ਦੱਸਾਂਗੀ, ਪਰ ਜੇਕਰ ਤੁਸੀਂ ਇਸ ਨੂੰ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਕਰੋਗੇ ਤਾਂ ਇਹ ਉਪਾਅ ਤੁਹਾਡਾ ਸਾਰਾ ਹੀ ਕਰਜ਼ਾ ਜਿਹੜਾ ਹੈ ਦੂਰ ਕਰ ਦੇਵੇਗਾ। ਇਸ ਤਰ੍ਹਾਂ ਸਾਧ ਸੰਗਤ ਜੀ ਉਹਨਾਂ ਨੇ ਦੱਸਿਆ, ਪਰ ਤੁਹਾਨੂੰ ਸ਼ਰਧਾ ਭਾਵਨਾ ਤੇ ਭਰੋਸੇ ਦੇ ਨਾਲ ਕਰਨਾ ਪਵੇਗਾ। ਉਹਨਾਂ ਨੇ ਉਹ ਉਪਾਅ ਸਾਧ ਸੰਗਤ ਜੀ ਕੀਤਾ, ਇੱਕ ਸਾਲ ਦੇ ਵਿੱਚ ਉਹਨਾਂ ਦਾ ਕਰਜ਼ਾ ਉਤਰ ਗਿਆ। ਜਦੋਂ ਕਿ ਉਸ ਬੰਦੇ ਦੀ ਜਿਹੜੀ ਉਮਰ ਸੀ 55-60 ਸਾਲ ਦੀ ਸੀ। ਉਹ ਇੱਕ ਜਦੋਂ ਉਹਨਾਂ ਦੇ 50 ਸਾਲ ਦਾ ਆਪਣਾ ਕਰਜ਼ਾ ਉਹਨਾਂ ਨੇ ਆਪਣਾ ਕਿਵੇਂ ਕਰਜ਼ਾ ਲਾਹ ਲਿਆ, ਉਹਨਾਂ ਨੂੰ ਇੱਕ ਉਮੀਦ ਬਣੀ ਇੱਕ ਕਿ ਜਿਹੜਾ ਬਾਕੀ ਦਾ ਰਹਿ ਗਿਆ ਹੈ ਮੈਂ 1.5 ਸਾਲ ਤੱਕ ਉਹ ਵੀ ਕਰਜ਼ਾ ਲਾਹ ਲਵਾਂਗਾ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਇਸ ਉਪਾਅ ਦੇ ਨਾਲ ਉਹਨਾਂ ਦਾ ਸਾਰਾ ਕਰਜ਼ਾ ਉਤਰ ਗਿਆ। ਸਾਧ ਸੰਗਤ ਜੀ ਜਿਹੜੇ ਭੈਣ ਭਰਾਵਾਂ ਦਾ ਕਰਜ਼ਾ ਨਹੀਂ ਉਤਰ ਰਿਹਾ ਜਾਂ ਕਾਰੋਬਾਰ ਦੇ ਵਿੱਚ ਤਰੱਕੀ ਨਹੀਂ ਹੋ ਰਹੀ ਜਾਂ ਫਿਰ ਨੌਕਰੀ ਨਹੀਂ ਮਿਲ ਰਹੀ, ਉਹਨਾਂ ਨੂੰ ਇਹ ਉਪਾਅ ਸਾਧ ਸੰਗਤ ਜੀ ਸੱਚੇ ਮਨ ਦੇ ਨਾਲ ਜ਼ਰੂਰ ਕਰ ਲੈਣਾ ਚਾਹੀਦਾ ਹੈ ਤੇ ਫਾਇਦਾ ਮਿਲ ਜਾਵੇਗਾ।
ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਆਪਾਂ ਤਾਂ ਹੀਲਾ ਵਸੀਲਾ ਹੀ ਕਰ ਸਕਦੇ ਹਾਂ। ਜੋ ਕੁਝ ਵੀ ਕਰਨਾ ਹੈ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਨੇ ਹੀ ਕਰਨਾ ਹੈ, ਕਿੱਥੇ ਤੇ ਕਿਵੇਂ। ਸਾਧ ਸੰਗਤ ਜੀ, ਪਰਮਾਤਮਾ ਜੀ ਸਾਨੂੰ ਅੰਮ੍ਰਿਤ ਵੇਲੇ ਉੱਠਣ ਲਈ ਆਖਦੇ ਹਨ। ਸਾਨੂੰ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਨਾ ਚਾਹੀਦਾ ਹੈ, gurbani ਦਾ ਜਾਪ ਕਰਨਾ ਚਾਹੀਦਾ ਹੈ। ਹਰ ਰੋਜ਼ ਆਪਣੇ ਪਰਿਵਾਰ ਦੇ ਲਈ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ। ਫਿਰ ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ ਕਹਿ ਲਓ ਕਿ ਉਪਾਅ ਕਰਦੇ ਨਾਲ ਸਾਨੂੰ ਕੋਈ ਫਾਇਦਾ ਹੋ ਜਾਵੇ ਤੇ ਇਕੱਲਾ ਇਹਨਾਂ ਦੇ ਨਾਲ ਵੀ ਨਹੀਂ ਹੋਣਾ, ਸਾਨੂੰ ਇਹਨਾਂ ਦੇ ਨਾਲ ਨਾਲ ਪਰਮਾਤਮਾ ਨੂੰ ਅਰਦਾਸ ਬੇਨਤੀ ਵੀ ਕਰਨੀ ਪੈਣੀ ਹੈ। ਆਪਾਂ ਨੂੰ ਹਰ ਰੋਜ਼ ਪਾਠ ਕਰਨਾ ਪਵੇਗਾ। ਸਾਧ ਸੰਗਤ ਜੀ, ਆਪਣੇ ਉਹ ਜਿਹੜੇ ਉਪਾਅ ਹੁੰਦੇ ਹਨ ਉਹ ਤਾਂ ਹੀ ਕੰਮ ਕਰਦੇ ਹਨ ਜੇ ਸਾਨੂੰ ਵਿਸ਼ਵਾਸ ਹੋਵੇ। ਤੁਸੀਂ ਉਸ ਸਮੇਂ ਹੀ ਪਾਠ ਜ਼ਰੂਰ ਕਰਦੇ ਹੀ ਰਹਿਣਾ ਹੈ ਜਦੋਂ ਤੁਸੀਂ ਆਪਣੀਆਂ ਕੋਸ਼ਿਸ਼ਾਂ ਕਰਕੇ ਪੂਰੇ ਥੱਕ ਹਾਰ ਚੁੱਕੇ ਹੋ, ਕਿਤੇ ਵੀ ਰਸਤਾ ਨਹੀਂ ਮਿਲ ਰਿਹਾ, ਉਸ ਸਮੇਂ ਕਰ ਲਿਓ ਪਾਠ। ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਕਿ ਸਾਧ ਸੰਗਤ ਜੀ, ਜਿਵੇਂ ਭੈਣ ਭਰਾਵਾਂ ਨੇ ਨਵਾਂ ਨਵਾਂ ਬਿਜ਼ਨਸ ਸ਼ੁਰੂ ਕੀਤਾ, ਉਹ ਇਹ ਉਪਾਅ ਕਰਨਾ ਸ਼ੁਰੂ ਕਰ ਦੇਣ ਕਿ ਸਾਡਾ ਬਿਜ਼ਨਸ ਵਧੀਆ ਚੱਲਦਾ ਰਹੇ ਜਾਂ ਚੱਲ ਪਵੇ। ਇਹ ਉਹਨਾਂ ਦੇ ਲਈ ਹੈ ਜਿਹੜੇ ਕਾਫੀ ਸਮੇਂ ਤੋਂ ਥੱਕ ਹਾਰ ਚੁੱਕੇ ਹਨ, ਜਿਨ੍ਹਾਂ ਨੂੰ ਕੋਈ ਰਸਤਾ ਨਹੀਂ ਮਿਲ ਰਿਹਾ, ਉਹਨਾਂ ਨੇ ਹੀ ਉਸ ਸਮੇਂ ਇਹ ਉਪਾਅ ਕਰਨਾ ਹੈ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਤੁਸੀਂ ਅੰਮ੍ਰਿਤ ਵੇਲੇ ਤੋਂ ਬਿਲਕੁਲ ਵੀ ਨਹੀਂ ਡਰਨਾ। ਹਰ ਰੋਜ਼ ਰਾਤ ਨੂੰ ਸੌਣ ਦੇ ਸਮੇਂ ਸੱਚੇ ਪਾਤਸ਼ਾਹ ਦੀ ਬਾਣੀ ਦਾ ਸਿਮਰਨ ਕਰਨਾ ਹੈ। ਇਹੀ ਅਰਦਾਸ ਬੇਨਤੀ ਕਰਿਆ ਕਰੋ ਕਿ ਪਰਮਾਤਮਾ ਜੀ ਸਾਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ। ਫਿਰ ਸਾਧ ਸੰਗਤ ਜੀ, ਤੁਸੀਂ ਅੰਮ੍ਰਿਤ ਵੇਲੇ ਜੇਕਰ ਤੁਹਾਡੀ ਆਪਣੇ ਆਪ ਅੱਖ ਖੁੱਲ੍ਹ ਜਾਂਦੀ ਹੈ ਤੇ ਇਸ ਦੇ ਨਾਲ ਸਾਧ ਸੰਗਤ ਜੀ, ਜੇਕਰ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਇਹ ਸਾਰੇ ਦੁੱਖ ਹਨ ਜਿਹੜੇ ਦੂਰ ਹੋ ਕੇ ਹੀ ਖੁਸ਼ੀਆਂ ਮਿਲ ਸਕਦੀਆਂ ਹਨ। ਅੰਮ੍ਰਿਤ ਵੇਲੇ ਉੱਠ ਕੇ gurbani ਦਾ ਜਾਪ ਕਰਕੇ ਸਾਧ ਸੰਗਤ ਜੀ, ਤੁਸੀਂ ਅੰਮ੍ਰਿਤ ਵੇਲੇ ਜ਼ਰੂਰ ਉੱਠੋ। 3 ਤੋਂ 4 ਵਜੇ ਦੇ ਵਿੱਚ ਉੱਠਿਆ ਜਾ ਸਕਦਾ ਹੈ ਜਾਂ 4 ਤੋਂ 5 ਦੇ ਵਿੱਚ। ਉਸ ਸਮੇਂ ਸਾਧ ਸੰਗਤ ਜੀ, ਵੈਸੇ ਵੀ ਆਪਾਂ ਕੰਮਾਂ ਕਾਰਾਂ ਦੇ ਕਰਦਿਆਂ ਲਈ ਉੱਠਦੇ ਹਾਂ, ਇਸ ਕਰਕੇ 4 ਤੋਂ 5 ਦੇ ਵਿੱਚ ਉੱਠ ਕੇ ਪਾਠ ਕਰ ਸਕਦੇ ਹੋ। ਪਰਮਾਤਮਾ ਅੱਗੇ ਹਰ ਰੋਜ਼ ਝੋਲੀ ਅੱਡ ਕੇ ਅਰਦਾਸ ਬੇਨਤੀ ਕਰ ਸਕਦੇ ਹੋ। ਫਿਰ ਸਾਧ ਸੰਗਤ ਜੀ, ਇਹਨਾਂ ਚੀਜ਼ਾਂ ਦਾ ਉਪਾਅ ਦਾ ਸਹੀ ਅਸਰ ਹੋ ਜਾਵੇਗਾ। ਸੋ ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਇਸ ਨੂੰ ਕਰਨ ਦੇ ਲਈ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ ਤੇ ਆਪਣਾ ਤੁਸੀਂ ਮੌਸਮ ਦੇ ਅਕੋਰਡਿੰਗ ਹੀ ਜੇਕਰ ਰਹਿੰਦੇ ਹੋ, ਉੱਥੇ ਜੇਕਰ ਠੰਡ ਹੈ ਤਾਂ ਤੁਸੀਂ ਗਰਮ ਪਾਣੀ ਦੇ ਨਾਲ ਇਸ਼ਨਾਨ ਕਰੋ। ਇਸ਼ਨਾਨ ਕਰਕੇ ਤੁਸੀਂ ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਹੋ, ਤੁਹਾਡੇ ਘਰ ਉਹਨਾਂ ਦੀ ਕੋਈ ਵੀ ਜੇਕਰ ਮਾਲਾ ਹੈ, 108 ਮਣਕਿਆਂ ਦੀ ਹੋਵੇ ਜਾਂ 101 ਮਣਕਿਆਂ ਦੀ, ਉਹ ਲੈ ਲੈਣੀ ਹੈ ਤੇ ਨੀਚੇ ਵਿਛਾਈ ਕਰ ਲੈਣੀ ਹੈ।
ਚੜ੍ਹਦੇ ਵੱਲ ਮੂੰਹ ਕਰਕੇ ਤੁਸੀਂ ਨੀਚੇ ਵਿਛਾਈ ਕਰਕੇ ਆਪਣੇ ਪਰਮਾਤਮਾ ਦਾ ਨਾਮ ਸਿਮਰਨਾ ਹੈ। ਤੁਸੀਂ moolmantar da jaap ਵੀ 108 ਵਾਰ ਕਰ ਸਕਦੇ ਹੋ। ਜੇ ਗੁਰੂ ਸਾਹਿਬਾਨਾਂ ਦੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਫੋਟੋ ਦੇ ਅੱਗੇ ਬੈਠ ਕੇ ਥੱਲੇ ਚੌਂਕੜਾ ਮਾਰ ਕੇ ਤੁਸੀਂ moolmantar da jaap ਕਰਨਾ ਸ਼ੁਰੂ ਕਰ ਦਿਓ। ਸਾਧ ਸੰਗਤ ਜੀ, ਜੇਕਰ ਤੁਸੀਂ ਇੱਕ ਮਾਲਾ ਕਰਦੇ ਹੋ ਤਾਂ ਇਸ ਬਾਣੀ ਨੂੰ ਵਧਾ ਲਓ, ਪਰ ਤੁਸੀਂ ਸ਼ਰਧਾ ਭਾਵਨਾ ਰੱਖ ਕੇ ਹੀ ਪਾਠ ਕਰਨਾ ਹੈ, moolmantar da jaap ਕਰਨਾ ਹੈ। ਸਾਧ ਸੰਗਤ ਜੀ, ਇਹ ਆਪਾਂ ਨੂੰ ਕੋਈ ਕਰਨ ਦੀ ਫੀਸ ਨਹੀਂ ਲੱਗੇਗੀ, ਨਾ ਹੀ ਕੋਈ ਐਡਾ ਵੱਡਾ ਤੁਹਾਡੇ ਲਈ ਔਖਾ ਕੰਮ ਹੋਵੇਗਾ। ਆਪਣੇ ਆਪ ਨੂੰ ਜ਼ਬਰਦਸਤੀ ਨਹੀਂ ਕਰਨੀ। ਤੁਸੀਂ ਜਿੰਨੇ ਵੀ ਪਾਠ ਮੂਲ ਮੰਤਰ ਸਾਹਿਬ ਦੇ ਕਰਨਾ ਚਾਹੁੰਦੇ ਹੋ ਕਰ ਲਓ, ਪਰ ਪੂਰੀ ਹੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਕਰਨੇ ਹਨ। ਇਸ ਤਰ੍ਹਾਂ ਕਰਨ ਦੇ ਨਾਲ ਨਾਲ ਸਾਧ ਸੰਗਤ ਜੀ, ਜਿਹੜਾ ਫਲ ਹੈ ਉਹ ਵਧੇਰੇ ਮਿਲਦਾ ਹੈ। ਹਰ ਇੱਕ ਭੈਣ ਭਰਾ ਦੇ ਅੱਗੇ ਬੇਨਤੀ ਹੈ ਕਿ ਇਸ ਤਰ੍ਹਾਂ ਹੀ ਤੁਸੀਂ moolmantar da jaap ਕਰਨ ਦੇ ਨਾਲ ਸਾਧ ਸੰਗਤ ਜੀ, ਤੁਹਾਡੇ ਵਿੱਚ ਇੰਨੀ ਤਾਕਤ ਆ ਜਾਵੇਗੀ ਕਿ ਤੁਹਾਡੇ ਸਾਰੇ ਹੀ ਰੋਗ ਦੂਰ ਹੋ ਜਾਣਗੇ। ਜਦੋਂ ਤੁਸੀਂ ਪਾਠ ਕਰਨਾ ਹੈ ਤੇ ਆਪਣੇ ਕੋਲ ਜਲ ਰੱਖ ਲੈਣਾ ਹੈ। ਜਦੋਂ ਤੁਹਾਡਾ ਪਾਠ ਸੰਪੂਰਨ ਹੋ ਜਾਵੇ, ਉਹ ਜਲ ਜਿਹੜਾ ਹੈ ਉਹ ਪਵਿੱਤਰ ਹੋ ਚੁੱਕਾ ਹੁੰਦਾ ਹੈ, ਉਹ ਅੰਮ੍ਰਿਤ ਬਣ ਜਾਵੇਗਾ। ਉਸ ਜਲ ਨੂੰ ਤੁਸੀਂ ਖਾਣਾ ਬਣਾਉਣ ਵਾਲੇ ਪਾਣੀ ਦੀ ਤਰ੍ਹਾਂ ਵਰਤ ਲੈਣਾ ਹੈ। ਤੁਸੀਂ ਉਸ ਨੂੰ ਪੀਣਾ ਵੀ ਹੈ, ਆਪਣੇ ਬੱਚਿਆਂ ਨੂੰ ਵੀ ਪਿਲਾ ਸਕਦੇ ਹੋ, ਘਰ ਦੇ ਵਿੱਚ ਛੱਟਾ ਦੇ ਸਕਦੇ ਹੋ। ਉਸ ਜਲ ਨੂੰ ਵਧਾ ਕੇ ਸਾਰਾ ਦਿਨ ਆਪਣੇ ਘਰ ਵਿੱਚ ਯੂਜ਼ ਕਰ ਸਕਦੇ ਹੋ, ਕਿਉਂਕਿ ਜਿੰਨਾ ਵੀ ਤੁਸੀਂ ਪਾਠ ਕੀਤਾ, gurbani ਦਾ ਸਾਰਾ ਹੀ ਅਸਰ ਜਲ ਵਿੱਚ ਸਮੋ ਜਾਂਦਾ ਹੈ। ਉਹ ਜਲ ਹੀ ਆਪਣਾ ਫਿਰ ਅੰਮ੍ਰਿਤ ਬਣ ਜਾਵੇਗਾ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਇੱਕ ਤਾਂ ਕੋਲ ਜਲ ਰੱਖਣਾ ਹੈ, ਦੂਜੀ ਚੀਜ਼ ਤੁਸੀਂ ਥੋੜ੍ਹੀ ਜਿਹੀ ਮਿਸ਼ਰੀ ਵੀ ਜ਼ਰੂਰ ਰੱਖਿਆ ਕਰੋ। ਇਹ ਸਾਧ ਸੰਗਤ ਜੀ ਬਹੁਤ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ। ਇਹ ਦੋ ਚੀਜ਼ਾਂ ਰੱਖ ਕੇ ਤੁਸੀਂ ਫਿਰ ਕੋਲ ਮੂਲ ਮੰਤਰ ਦਾ ਪਾਠ ਕਰਨਾ ਹੈ। ਮੂਲ ਮੰਤਰ ਦੇ ਜਾਪ ਵਿੱਚ ਕਿੰਨੀ ਸ਼ਕਤੀ ਹੁੰਦੀ ਹੈ ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ, ਇਹ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਇਹ ਉਪਾਅ ਬੜਾ ਹੀ ਸਰਲ ਤੇ ਸੌਖਾ ਹੈ, ਕਿਉਂਕਿ ਇਹੀ ਅਸੀਂ ਤੁਹਾਡੇ ਨਾਲ ਸਾਂਝ ਪਾਉਣਾ ਚਾਹੁੰਦੇ ਸੀ ਕਿ ਜਦੋਂ ਤੁਸੀਂ moolmantar da jaap ਕਰਨਾ ਸ਼ੁਰੂ ਕਰ ਦਿੱਤਾ, 2-3 ਦਿਨ ਵੀ ਜੇਕਰ ਤੁਸੀਂ ਲਗਾਤਾਰ ਕਰੋਗੇ ਤੁਹਾਡੀ ਆਦਤ ਬਣ ਜਾਵੇਗੀ। 21 ਦਿਨ ਤੁਸੀਂ ਲਗਾਤਾਰ ਕਰਨਾ ਹੈ ਤੇ ਨਾਗਾ ਨਹੀਂ ਪਾਉਣਾ। ਇਹ ਉਪਾਅ ਜਿਹੜਾ ਹੈ ਤੁਸੀਂ ਹਰ ਰੋਜ਼ ਵੀ ਕਰ ਸਕਦੇ ਹੋ ਤੇ ਸ਼ਨੀ ਐਤਵਾਰ ਦੇ ਦਿਨ ਖਾਸ ਤੌਰ ਤੇ ਕਰ ਸਕਦੇ ਹੋ। ਜੇਕਰ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਜਾਂ ਕਿਤੇ ਵੀ ਜਾਂਦੇ ਹੋ, ਤੁਸੀਂ ਇੱਕ ਸਿੱਕਾ ਜਿਵੇਂ ਕਿ ਮਨੁੱਖ ਨੂੰ ਦੇ ਦਿੱਤਾ, ਜਿਵੇਂ ਕੋਈ ਮੰਗਣ ਆ ਜਾਵੇ ਉਸ ਨੂੰ ਸਿੱਕਾ ਦਾਨ ਵਿੱਚ ਜ਼ਰੂਰ ਦੇਣਾ ਹੈ। ਜੇਕਰ ਤੁਸੀਂ ਇਸ ਤਰ੍ਹਾਂ ਦਾ ਦਾਨ ਪੁੰਨ ਕਰਨਾ ਸ਼ੁਰੂ ਕਰ ਦਿਓਗੇ ਤਾਂ ਪਰਮਾਤਮਾ ਜੀ ਦੀ ਅਸੀਸ ਤੁਹਾਨੂੰ ਮਿਲ ਜਾਵੇਗੀ।
ਵੇਖ ਲੈਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਜਾਦੂਮਈ ਤਰੀਕੇ ਦੇ ਨਾਲ ਬਦਲਾਵ ਹੋਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਤੁਸੀਂ ਜਿੰਨਾ ਵੀ ਪਾਠ ਸਿਮਰਨ ਕਰਦੇ ਹੋ, ਮੂਲ ਮੰਤਰ ਦੇ ਜਿੰਨੇ ਵੀ ਪਾਠ ਕਰਦੇ ਹੋ, ਕਦੇ ਵੀ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ ਹੁੰਦੀ। ਆਪਣੇ ਪਾਠ ਕਰਨ ਦਾ ਢਿੰਡੋਰਾ ਲੋਕਾਂ ਦੇ ਅੱਗੇ ਕਦੇ ਵੀ ਨਹੀਂ ਪਿੱਟਣਾ ਚਾਹੀਦਾ, ਕਿਉਂਕਿ ਲੋਕ ਤੁਹਾਨੂੰ ਇਹਨਾਂ ਗੱਲਾਂ ਤੋਂ ਪਿਛਾਂਹ ਖਿੱਚਣਗੇ, ਤੁਹਾਨੂੰ ਇੱਧਰ ਉੱਧਰ ਜਾਦੂ ਟੂਣੇ ਟੋਟਕਿਆਂ ਦੇ ਵਿੱਚ ਪਾਉਣਗੇ। ਪਰ ਤੁਸੀਂ ਇਸ ਗੱਲ ਤੋਂ ਖਾਸ ਬਚਾਅ ਰੱਖਣਾ ਹੈ। ਆਪਣੀ ਪੜ੍ਹੀ ਹੋਈ gurbani ਆਪਣੇ ਹਿਰਦੇ ਵਿੱਚ ਵਸਾਉਣੀ ਹੈ, ਕਿਸੇ ਨੂੰ ਕੁਝ ਵੀ ਨਹੀਂ ਦੱਸਣਾ। ਤੁਸੀਂ ਇਹ ਦਾਨ ਪੁੰਨ ਜਾਂ ਪਾਠ ਕਰ ਸਕਦੇ ਹੋ, ਉਸ ਦੇ ਵਿੱਚ ਸਾਧ ਸੰਗਤ ਜੀ ਤੁਹਾਡਾ ਭਰੋਸਾ ਹੋਣਾ ਬੜੀ ਜ਼ਰੂਰੀ ਹੈ। ਇਹ ਕੋਈ ਜਾਦੂ ਟੂਣਾ ਨਹੀਂ ਸੀ ਜਾਂ ਕੋਈ ਮਾੜੀ ਸੋਚ ਨਹੀਂ ਸੀ, ਇਹ ਸਿਰਫ gurbani ਦੇ ਨਾਲ ਜੋੜਨ ਦਾ ਇੱਕ ਉਪਾਅ ਸੀ, ਜਦੋਂ ਕਿ ਜਿਸ ਦੇ ਨਾਲ ਕਿ ਪਰਮਾਤਮਾ ਜੀ ਪ੍ਰਸੰਨ ਹੋ ਕੇ ਤੁਹਾਡੇ ਤੇ ਕਿਰਪਾ ਵਰਸਾ ਦੇਣਗੇ, ਤੁਹਾਡੀ ਕਮਾਈ ਦੇ ਵਿੱਚ ਬਰਕਤ ਪੈ ਜਾਵੇਗੀ, ਤੁਹਾਡੇ ਘਰ ਦੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ, ਤੁਹਾਡਾ ਘਰ ਪਵਿੱਤਰ ਹੋ ਜਾਵੇਗਾ, ਮਾੜੀ ਸੋਚਣੀ ਤੁਹਾਡੇ ਘਰ ਵਿੱਚੋਂ ਦੂਰ ਚਲੀ ਜਾਵੇਗੀ। ਸੋ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵਿਚਾਰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਅਸੀਂ ਤਾਂ ਹਮੇਸ਼ਾ ਹੀ ਗੁਰੂ ਸਾਹਿਬਾਨਾਂ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਹੀ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ, ਖੁਸ਼ੀਆਂ ਖੇੜੇ ਵਰਤਾਉਣੇ, ਸਾਰੇ ਸੰਸਾਰ ਦੇ ਦੁੱਖ ਦੂਰ ਕਰ ਦੇਣਾ, ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਹੀ ਸੰਸਾਰ ਨੂੰ ਤੰਦਰੁਸਤੀਆਂ ਬਖਸ਼ਣੀਆਂ, ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵੀਡੀਓ ਨੂੰ ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰ ਦੇਣਾ ਜੀ, ਕਿਉਂਕਿ ਸਾਧ ਸੰਗਤ ਜੀ ਇਹ ਕੋਈ ਵਹਿਮ ਭਰਮ ਨਹੀਂ ਹੈ, ਇਹ ਸੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।